ਸੋ ਹਾਂਜੀ ਬਈ, ਮੌੜ ਮੰਡੀ ਦਾ ਅਗਲਾ ਪਾਰਟ ਸ਼ੁਰੂ ਕਰਨ ਲੱਗੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਬੀਟਲ ਬੱਕਰੀਆਂ। ਇਹ ਸਾਰੀਆਂ ਬੱਕਰੀਆਂ ਗੱਭਣਾਂ ਵੀ, ਸਾਰੇ ਰੰਗਾਂ ਦੇ ਵਿੱਚ ਆ, ਚਿੱਟਾ, ਕਾਲਾ ਰੰਗ, ਡੱਬਾ ਲੋਹਾ ਰੰਗ। ਤੇ ਕੰਨਾਂ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਚੰਗੇ ਬਰੀਡਰ ਤੋਂ ਗੱਭਣਾਂ ਸਾਰੀਆਂ। ਜੇਕਰ ਕਿਸੇ ਨੇ ਲੈਣੀ ਹੈ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਬਰੀਡ ਤੇ ਕੰਮ ਕਰਦੇ ਬਈ, ਘਰੇ ਬਹੁਤ ਵਧੀਆ ਬੱਕਰੀਆਂ ਤੇ ਬਰੀਡਰ ਆ ਬਾਈ ਕੋਲੇ। ਤੇ ਜੇਕਰ ਕਿਸੇ ਨੇ ਖਰੀਦਣੀ ਹੈ, ਖਰੀਦ ਸਕਦੇ ਹੋ। ਤੇ ਇਸ ਤੋਂ ਬਾਅਦ ਆ ਬੱਕਰੀਆਂ ਕਾਲੇ ਰੰਗ ਦੇ ਵਿੱਚ ਤੇ ਡੱਬੇ ਲੋਹੇ ਦੇ ਰੰਗ ਦੇ ਵਿੱਚ, ਇਹ ਵੀ ਗੱਭਣ ਬੱਕਰੀਆਂ ਸਾਰੀਆਂ ਤੇ 8-10 ਨਗ ਸੇਲ ਆ ਬਾਈਆਂ ਕੋਲੇ। ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਬੱਕਰੀਆਂ ਵੀ ਖਰੀਦ ਸਕਦੇ ਹੋ। ਤੇ ਬਾਕੀ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ ਬੱਕਰੀਆਂ, ਸਾਰੀਆਂ ਗੱਭਣ ਬੱਕਰੀਆਂ ਬਾਈ ਕੋਲੇ। ਤੇ ਇਸ ਤੋਂ ਬਾਅਦ ਇੱਕ ਬਰੀਡਰ ਆ ਗਿਆ ਚਿੱਟੇ ਕਾਲੇ ਰੰਗ ਦੇ ਵਿੱਚ ਤੇ ਇੱਕ ਆ ਫੁੱਲ ਟੌਪ ਕੁਆਲਿਟੀ ਦਾ ਪੂਰੇ ਵਾਈਟ ਕਲਰ ਦੇ ਵਿੱਚ ਆ। ਕੰਨਾਂ ਦੀ ਕੁਆਲਿਟੀ ਚੈੱਕ ਕਰ ਲਿਓ ਤੇ ਹਾਈਟ ਚੈੱਕ ਕਰ ਲਿਓ। ਤੇ ਇੱਧਰ ਇੱਕ ਬੱਕਰੀ ਬੈਠੀ ਹੈ ਤੇ ਇੱਧਰ ਬਰੀਡਰ ਆ ਚਿੱਟੀਆਂ ਅੱਖਾਂ ਦਾ, ਕਾਲਾ, ਫੁੱਲ ਹਾਈਟ ਦੇ ਵਿੱਚ ਆ, ਚੰਗੇ ਕੰਨਾਂ ਦਾ। ਤੇ ਆਹ ਬੀਟਲ ਬੱਕਰੀਆਂ ਆ ਗਈਆਂ ਵੀ ਚਿੱਟੇ ਕਾਲੇ ਰੰਗ ਦੇ ਵਿੱਚ ਤੇ ਦੋ ਚਾਰ ਪੱਠਾਂ ਵਿੱਚੋਂ ਤੇ ਬਾਕੀ ਬੱਕਰੀਆਂ, ਇਹ ਵੀ ਸਾਰੀਆਂ ਸੇਲ ਵਾਸਤੇ ਆ। ਤੇ ਇੱਧਰ ਇੱਕ ਬਰਬਰੀ ਪੱਠ ਆ, ਇਹ 2.5 ਮਹੀਨਿਆਂ ਦੀ ਗੱਭਣ ਆ ਬਈ। ਇਹ ਵੀ ਜੇਕਰ ਕਿਸੇ ਨੇ ਲੈਣੀ, ਚਿੱਟੀਆਂ ਅੱਖਾਂ ਦੇ ਵਿੱਚ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਬਈ। ਤੇ ਇੱਧਰ ਇੱਕ ਬਰਬਰੀ ਬੱਕਰੀ ਆ, ਚੰਗੇ ਦੁੱਧ ਵਾਲੀ ਆ, ਘੋਨੀ ਬੱਕਰੀ ਆ, ਫੁੱਲ ਸਪੋਟਲੈਸ ਆ ਤੇ ਵਧੀਆ ਖੜੇ ਕੰਨਾਂ ਦੇ ਵਿੱਚ ਚੰਗੇ ਦੁੱਧ ਵਾਲੀ ਬੱਕਰੀ ਆ। ਤੇ ਜੇਕਰ ਇਹ ਵੀ ਕਿਸੇ ਨੇ ਲੈਣੀ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਇਧਰੋਂ ਤੁਸੀਂ ਮੰਡੀ ਦਾ ਦ੍ਰਿਸ਼ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੰਡੀ ਭਰਦੀ ਆ। ਤੇ ਆਹ ਬਰਬਰੀ ਬੱਕਰੀ ਆ ਗਈ, ਇਹ ਵੀ ਸੂਣ ਵਾਲੀ ਆ ਤੇ ਦੋ ਤਿੰਨ ਬੱਚੇ ਦੇਊਗੀ, ਬਹੁਤ ਵਧੀਆ ਬੱਕਰੀ ਆ। ਤੇ ਆਹ ਪੱਠ ਆ ਲਾਲ ਗੁਲਦਾਰ ਰੰਗ ਦੇ ਵਿੱਚ, ਘੋਨੀ ਪੱਠ ਆ ਖੜੇ ਕੰਨਾਂ ਦੇ ਵਿੱਚ। ਤੇ ਇੱਧਰ ਵੀ ਇੱਕ ਚਿੱਟੀ ਪੱਠ ਆ, ਇਹ ਸਿੰਗਾਂ ਵਾਲੀ ਆ। ਤੇ ਆਹ ਬੱਕਰੀ ਵੀ ਫੁੱਲ ਹੈਵੀ weight ਦੇ ਵਿੱਚ ਆ। ਤੇ ਜੇਕਰ ਕਿਸੇ ਨੇ ਲੈਣੀ, ਸਕਰੀਨ ਤੇ ਨੰਬਰ ਚੱਲੂਗਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਮੰਡੀ ਦੇ ਵਿੱਚ ਬਹੁਤ ਜਾਨਵਰ ਆਉਂਦੇ ਆ, ਬੀਟਲ, ਦੇਸੀ ਬੱਕਰੀਆਂ, ਪੱਠਾਂ, ਬੱਕਰੇ, ਬਰੀਡਰ ਲੈਣਾ ਕਿਸੇ ਨੇ ਉਹ ਵੀ ਮੰਡੀ ਤੇ ਆ ਸਕਦਾ। ਤੇ ਇੱਧਰ ਵੀ ਬਾਈ ਦੋ ਪੱਠਾਂ ਲਈ ਆਉਂਦਾ ਡੱਬੇ ਲੋਹੇ ਰੰਗ ਦੇ ਵਿੱਚ ਤੇ ਚਿੱਟੇ ਰੰਗ ਦੇ ਵਿੱਚ। ਤੇ ਆ ਵੀ ਬੀਟਲ ਬੱਕਰੀ ਹੈਗੀਆਂ ਬਈ ਚਿੱਟੇ ਰੰਗ ਦੇ ਵਿੱਚ, ਚਿੱਟੇ ਕਾਲੇ ਦੇ ਵਿੱਚ ਤੇ ਡੱਬੇ ਲੋਹੇ ਰੰਗ ਦੇ ਵਿੱਚ, ਸਾਰੇ ਰੰਗਾਂ ਦੀਆਂ ਬੱਕਰੀਆਂ, ਗੱਭਣ ਬੱਕਰੀਆਂ ਸਾਰੀਆਂ। ਤੇ 9-10 ਨਗ ਹੈਗੇ ਆ ਸੇਲ ਵਾਸਤੇ। ਤੇ ਇੱਧਰ ਇੱਕ ਬਰੀਡਰ ਬੈਠਾ ਬਰਬਰੀ ਚਿੱਟੇ ਰੰਗ ਦੇ ਵਿੱਚ ਆ, ਖੜੇ ਕੰਨਾਂ ਦਾ। ਤੇ ਇਹ ਵੀ ਬੱਕਰੀਆਂ ਸਾਰੀਆਂ ਸੇਲ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਕਾਫੀ ਜ਼ਿਆਦਾ ਨਗ ਆ। ਤੇ ਆਹ ਬਰੀਡਰ ਤੁਸੀਂ ਦੇਖ ਸਕਦੇ ਹੋ ਖੜੇ ਕੰਨਾਂ ਦੇ ਵਿੱਚ, ਫੁੱਲ ਟੌਪ ਕੁਆਲਿਟੀ ਦਾ। ਤੇ ਆਹ ਦੋ ਬੀਟਲ ਬੱਕਰੀਆਂ ਆ ਗਈਆਂ, ਇਹ ਵੀ ਚੰਗੇ ਸਿੰਗਾਂ ਦੀਆਂ ਤੇ ਹਾਈਟ ਵੀ ਚੈੱਕ ਕਰ ਸਕਦੇ ਹੋ, ਚੰਗੀਆਂ ਬੱਕਰੀਆਂ।
ਇੱਕ ਚਿੱਟੀਆਂ ਅੱਖਾਂ ਦੇ ਵਿੱਚ, ਕਾਲਾ ਰੰਗ ਆ, ਵਧੀਆ ਬੱਕਰੀਆਂ। ਤੇ ਜੇਕਰ ਕਿਸੇ ਨੇ ਜਾਨਵਰ ਖਰੀਦਣੇ ਹੁੰਦੇ ਤੇ ਮੌੜ ਮੰਡੀ ਤੇ ਪਹੁੰਚ ਸਕਦੇ ਹੋ। ਬਰਬਰੀ ਬੱਕਰੀਆਂ, ਬੀਟਲ ਬੱਕਰੀਆਂ, ਦੇਸੀ ਬੱਕਰੀਆਂ, ਸਾਰੇ ਜਾਨਵਰ ਆਉਂਦੇ ਆ। ਆ ਵੀ ਤੁਸੀਂ ਦੇਖ ਸਕਦੇ ਹੋ, ਬਰਬਰੀ ਬੱਕਰੀ ਆ, ਸਿੰਗਾਂ ਵਾਲੀ ਆ, 2.5 ਤੋਂ 3 ਮਹੀਨਿਆਂ ਦੀ ਗੱਭਣ ਆ। ਤੇ ਇਹ ਵੀ ਜੇਕਰ ਕਿਸੇ ਨੇ ਲੈਣੀ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਵੇਖ ਖਰੀਦ ਸਕਦੇ ਹੋ। ਚੰਗੇ ਦੁੱਧ ਵਾਲੀ ਬੱਕਰੀ ਆ। ਤੇ ਇੱਧਰ ਬਾਈ ਕੋਲੇ ਜਾਨਵਰ ਸੇਲ ਵਾਸਤੇ ਆ, ਕਬੂਤਰ, ਚਕੋਰਾਂ ਤੇ ਆਹ ਸੀਲ ਪੱਠਾ ਆ ਗਿਆ। ਤੇ ਇੱਧਰ ਵੀ ਕਬੂਤਰ, ਸਾਰੇ ਨਸਲਾਂ ਦੇ ਕਬੂਤਰ ਆ ਬਾਈ ਕੋਲੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸਾਰੇ ਰੰਗਾਂ ਦੇ ਵਿੱਚ। ਜਾਨਵਰ ਕੋਈ ਵੀ ਲੈਣਾ ਹੋਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੂਗਾ। ਬੈਂਟਮ ਮੁਰਗੇ ਆ ਗਏ ਤੇ ਇੱਧਰ ਸੀਲ ਪੱਠੇ ਆ ਗਏ। ਬੈਂਟਮ ਮੁਰਗੇ ਤੁਸੀਂ ਦੇਖ ਸਕਦੇ ਹੋ, ਇੱਕ ਕਾਲੀ ਮੁਰਗੀ ਹੈ ਨਾਲ ਤੇ ਇੱਕ ਮੁਰਗਾ। ਇਹ ਵੀ ਜੇਕਰ ਕਿਸੇ ਨੇ ਖਰੀਦਣੀ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਜਾਨਵਰ ਖਰੀਦਣਾ ਤਾਂ ਤੁਸੀਂ ਖਰੀਦ ਸਕਦੇ ਹੋ ਬਾਈਆਂ ਨਾਲ ਸੰਪਰਕ ਕਰਕੇ। ਵਧੀਆ ਜਾਨਵਰ ਆ ਬਾਈ ਕੋਲੇ ਸਾਰੇ, ਕਬੂਤਰ, ਮੁਰਗੀਆਂ ਤੇ ਸਾਰੇ ਨਸਲਾਂ ਦੇ ਮੁਰਗੇ। ਇੱਧਰ ਦੋ ਪੱਠਾਂ ਆ ਗਈਆਂ ਬਰਬਰੀ, ਘੋਨੀਆਂ ਪੱਠਾਂ, ਲਾਲ ਗਲਦਾਰ ਰੰਗ ਦੇ ਵਿੱਚ ਤੇ ਚਿੱਟੇ ਰੰਗ ਦੇ ਵਿੱਚ। ਇਹ ਵੀ ਸਕਰੀਨ ਤੇ ਨੰਬਰ ਚੱਲੂਗਾ, ਨੰਬਰਾਂ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਤੇ ਇੱਧਰ ਇੱਕ ਬਾਈ ਨੇ ਗੱਡੀ ਭਰ ਲਈ, ਇਹ ਚੱਲਿਆ ਵਾਪਸ। ਤੇ ਇੱਧਰ ਵੀ ਦੋ ਪੱਠਾਂ, ਇਹਨਾਂ ਦਾ ਸੌਦਾ ਚੱਲੀ ਜਾਂਦਾ। ਘੋਨੀਆਂ ਪੱਠਾਂ, ਇੱਕ ਸਿੰਗਾਂ ਵਾਲੀ ਆ, ਇੱਕ ਘੋਨੀ ਆ, ਚੰਗੀ ਕੁਆਲਿਟੀ ਦੇ ਵਿੱਚ ਆ। ਇੱਕ ਚਿੱਟੇ ਰੰਗ ਦੇ ਵਿੱਚ ਸਿੰਗਾਂ ਵਾਲੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਵਧੀਆ ਬੱਕਰੀਆਂ ਆਉਂਦੀਆਂ ਮੌੜ ਮੰਡੀ ਦੇ ਵਿੱਚ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰ ਲਓ, ਰੰਗ ਚਿੱਟਾ ਰੰਗ ਆ, ਲਾਲ ਗਲਦਾਰ ਰੰਗ ਆ, ਸਾਰੇ ਰੰਗਾਂ ਦੇ ਵਿੱਚ ਬੱਕਰੀਆਂ। ਤੇ ਇੱਧਰ ਇੱਕ ਬਾਈ ਕੋਲੇ ਪਮੇਰੀਅਨ ਡੌਗ ਸੇਲ ਵਾਸਤੇ ਆ, ਬੱਚੇ ਆ ਪਮੇਰੀਅਨ ਦੇ। ਤੇ ਇੱਧਰ ਵੀ ਟੋਏ ਪਾਉਣ ਦੇ ਬੱਚੇ ਆ ਗਏ ਤੇ ਇੱਕ ਜਰਮਨ ਬੈਠਾ। ਸਾਰੇ ਤਰ੍ਹਾਂ ਦੇ ਡੌਗ ਆ। ਜੇਕਰ ਕਿਸੇ ਨੇ ਹੋਰ ਵੀ ਕਿਸੇ ਤੇ ਡੌਗ ਦਾ ਬੱਚਾ ਲੈਣਾ ਤਾਂ ਸਕਰੀਨ ਤੇ ਨੰਬਰ ਚੱਲੂਗਾ। ਬਾਈਆਂ ਕੋਲੇ ਸਾਰੇ ਤਰ੍ਹਾਂ ਦੇ ਡੌਗਾਂ ਦੇ ਬੱਚੇ ਜਿਹੜੇ ਆ ਉਹ ਮਿਲ ਜਾਣਗੇ। ਵੀਡੀਓ ਵਿੱਚ ਦੇਖ ਸਕਦੇ ਹੋ, ਪਮੇਰੀਅਨ ਦੇ ਬੱਚੇ ਤੇ ਟੋਏ ਪਾਉਣ ਦੇ ਬੱਚੇ ਆ। ਮੇਲ ਫੀਮੇਲ ਕਿਸੇ ਵੀ ਤਰ੍ਹਾਂ ਦਾ ਕੋਈ ਡੌਗ ਤੁਸੀਂ ਖਰੀਦਣਾ, ਨੰਬਰਾਂ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋ ਬਈ। ਸੋ ਹਾਂਜੀ, ਇਸ ਤੋਂ ਬਾਅਦ ਆਪਾਂ ਆ ਗਏ ਜੀ ਵਾਪਸ। ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।